ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਚੱਕ ਕੇ ਮਿਆਰੀ ਸਿੱਖਿਆ ਦੇਣ ਲਈ ਸਮਾਰਟ ਸਕੂਲ ਬਣਾਉਣ ਦੇ ਦਾਅਵਿਆਂ ਦੀ ਪੋਲ ਅੱਜ ਉਸ ਵਕਤ ਖੁੱਲ੍ਹ ਗਈ, ਜਦੋਂ ਸਮਰਾਲਾ ਦੇ ਨੇੜਲੇ ਪਿੰਡ ਸ਼ਮਸਪੁਰ ਦੇ ਪ੍ਰਾਇਮਰੀ ਸਕੂਲ 'ਚ ਪੜ੍ਹਾਉਣ ਲਈ ਕੋਈ ਵੀ ਟੀਚਰ ਨਹੀਂ ਬੌੜਿਆ। ਇਹ ਸਕੂਲ ਹੁਣ ਸਮਾਰਟ ਤੋਂ ਅਧਿਆਪਕ ਲੈਸ ਬਣ ਚੁੱਕਾ ਹੈ, ਕਿਉਂਕਿ ਇੱਥੇ ਪੜ੍ਹਦੇ ਐਲਕੇਜੀ, ਯੂਕੇਜੀ ਅਤੇ ਨਰਸਰੀ ਸਮੇਤ ਅੱਠ ਕਲਾਸਾਂ ਦੇ ਪੰਜਾਹ ਦੇ ਕਰੀਬ ਵਿਦਿਆਰਥੀਆਂ ਨੂੰ ਪੜ੍ਹਾਉਣ ਲਈ ਕੋਈ ਵੀ ਪੱਕਾ ਅਧਿਆਪਕ ਨਹੀਂ ਹੈ ਅਤੇ ਹੁਣ ਜੋ ਅਧਿਆਪਕ ਇੱਥੇ ਡੈਪੂਟੇਸ਼ਨ ਤੇ ਲਗਾਇਆ ਗਿਆ ਸੀ, ਉਹ ਵੀ ਅੱਜ ਆਪਣੀ ਡਿਊਟੀ ਤੇ ਨਹੀਂ ਪਹੁੰਚ ਪਾਇਆ। ਅਜਿਹਾ ਹੋਣ ਨਾਲ ਮਾਪਿਆਂ ਦੇ ਅੰਦਰ ਬੇਚੈਨੀ ਦਾ ਮਾਹੌਲ ਪੈਦਾ ਹੋ ਗਿਆ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਸਾਡੇ ਬੱਚਿਆਂ ਲਈ ਅੱਜ ਦਾ ਦਿਨ ਬੇਹੱਦ ਨਿਰਾਸ਼ਾਜਨਕ ਅਤੇ ਮੰਦਭਾਗਾ ਹੈ, ਕਿਉਂਕਿ ਅੱਜ ਇੱਥੇ ਡੈਪੂਟੇਸ਼ਨ ਤੇ ਲਗਾਈ ਗਈ ਅਧਿਆਪਿਕਾ ਵੀ ਨਹੀਂ ਪਹੁੰਚ ਸਕੀ, ਜਿਸ ਕਾਰਨ ਸਿੱਖਿਆ ਵਿਭਾਗ ਵੱਲੋਂ ਸਾਡੇ ਬੱਚਿਆਂ ਨੂੰ ਹੁਣ ਰੱਬ ਦੇ ਆਸਰੇ ਛੱਡ ਦਿੱਤਾ ਗਿਆ ਹੈ। ਪਿੰਡ ਵਾਸੀਆਂ ਨੇ ਸਿੱਖਿਆ ਵਿਭਾਗ ਦੀ ਇਸ ਨਲਾਇਕੀ ਉੱਪਰ ਸਖਤ ਇਤਰਾਜ਼ ਕਰਦੇ ਕਿਹਾ ਕਿ ਜੇਕਰ ਹੁਣ ਵੀ ਵਿਭਾਗ ਵੱਲੋਂ ਸਕੂਲ ਵਿੱਚ ਪੱਕੇ ਟੀਚਰਾਂ ਦਾ ਪ੍ਰਬੰਧ ਨਹੀਂ ਕੀਤਾ ਗਿਆ, ਤਾਂ ਮਜਬੂਰਨ ਉਹਨਾਂ ਵੱਲੋਂ ਸਮਰਾਲਾ ਪਹੁੰਚ ਕੇ ਪੱਕਾ ਮੋਰਚਾ ਖੋਲ੍ਹਿਆ ਜਾਵੇਗਾ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਮਾਰਟ ਸਕੂਲ ਬਣਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਮਾਰਟ ਸਕੂਲ ਬਣਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਨਾਮ ਗਗਨਪ੍ਰੀਤ ਕੌਰ ਆ, ਮੈਂ ਪਿੰਡ ਸ਼ਮਸ਼ਪੁਰ ਦੀ ਰਹਿਣ ਵਾਲੀ ਹਾਂ। ਇਸ ਸਕੂਲ ਦਾ ਬਹੁਤ ਹੀ ਬੁਰਾ ਹਾਲ ਆ। ਦੋ ਸਾਲ ਤੋਂ ਮਮਤਾ ਦੇਵੀ ਮੈਡਮ ਨੇ, ਉਹ ਆਪ ਉਰੋਂ ਛ- ਛੱਡ ਕੇ ਚਲੇ ਗਏ ਨੇ, ਪਰ ਉਹਨਾਂ ਨੂੰ ਸੈਲਰੀ ਇਸ ਸਕੂਲ ਵਿੱਚੋਂ ਹੀ ਜਾ ਰਹੀ ਆ, ਜਦ ਕਿ ਉਹ ਇੱਥੇ ਪੜ੍ਹਾ ਨਹੀਂ ਰਹੇ, ਨਾ ਇੱਥੇ ਆ ਰਹੇ ਨੇ। ਮੈਂ ਵੀ ਸਟੱਡੀ ਕਰਦੀ ਹਾਂ, ਮੈਂ ਇੱਥੇ ਇਸ ਸਕੂਲ ਦੇ ਵਿੱਚ ਕਦੇ ਕਦੇ ਜਦ ਮੈਂ ਫ੍ਰੀ ਹੁੰਦੀ ਹਾਂ, ਮੈਂ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਣ ਲਈ ਆ ਜਾਂਦੀ ਹਾਂ। ਬੱਚਿਆਂ ਦੀ ਸਟੱਡੀ ਦਾ ਬਹੁਤ ਹੀ ਬੁਰਾ ਹਾਲ ਹੈ ਇੱਥੇ। ਇੱਥੇ ਟੀਚਰ, ਸਰਕਾਰ ਨੂੰ ਚਾਹੀਦਾ ਵੀ ਉਰੇ ਟੀਚਰ ਭੇਜੇ ਜਾਣ। ਬਹੁਤ ਦਾਅਵੇ ਕਰ ਰਹੀ ਆ ਸਰਕਾਰ, ਅਸੀਂ ਸਮਾਰਟ ਸਕੂਲ ਬਣਾਤੇ, ਅਸੀਂ ਇੱਦਾਂ ਕਰਤਾ, ਅਸੀਂ ਉੱਦਾਂ ਕਰਤਾ, ਪਰ ਉਹਨਾਂ ਦੀ ਸਾਰੀ ਨਾ ਨਾ ਕਾਮਯਾਬੀ ਇੱਥੇ ਦਿਖ ਰਹੀ ਆ। ਬੱਚਿਆਂ ਨੂੰ ਪਲੱਸ ਘਟਾਓ ਦੇ ਸਵਾਲ ਵੀ ਨਹੀਂ ਆ ਰਹੇ, ਜਦ ਕਿ ਬੱਚੇ ਥਰਡ ਤੇ ਫੋਰਥ ਕਲਾਸ ਵਿੱਚ ਹੋ ਗਏ ਨੇ। ਇਹ ਟੀਚਰਾਂ ਦੇ ਨ ਟੀਚਰਾਂ ਕਰਕੇ ਹੋ ਰਿਹਾ, ਜਦ ਕਿ ਟੀਚਰਾਂ ਨੂੰ ਇੱਥੇ ਆ ਕੇ ਪੜ੍ਹਾਉਣਾ ਚਾਹੀਦਾ। ਇਹਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਨੇ ਉਹ।
ਕਿੰਨੀ ਦੇਰ ਤੋਂ ਆ ਜਿਹੜੀ ਇਹ ਪ੍ਰੋਬਲਮ ਆ ਰਹੀ ਹੈ?
ਸਰ, ਦੋ ਸਾਲ ਤੋਂ ਹੋ ਗਏ, ਦੋ ਸਾਲ ਤੋਂ ਇੱਥੇ ਕੋਈ ਟੀਚਰ ਨਹੀਂ ਆ ਰਿਹਾ। ਇੱਕ ਟੀਚਰ ਸੀਗੇ ਜਿਹੜੇ ਉਰੋਂ ਛੱਡ ਕੇ ਚਲੇ ਗਏ ਨੇ।
ਕਿੰਨੇ ਟੀਚਰਾਂ ਦੀ ਰਿਕੁਆਇਰਮੈਂਟ ਹੈਗੀ ਇੱਥੇ?
ਸਰ, ਇੱਥੇ ਚਾਰ ਟੀਚਰ ਓਬਵੀਅਸਲੀ ਚਾਹੀਦੇ ਆ, ਕਿਉਂਕਿ ਇੱਥੇ ਫਸਟ ਤੋਂ ਲੈ ਕੇ ਫਿਫਥ ਕਲਾਸ ਦੇ ਬੱਚੇ ਬੈਠੇ ਨੇ, ਜਿਨ੍ਹਾਂ ਨੂੰ ਕੀ ਪੜ੍ਹਾਉਣਾ। ਫਿਫਥ ਆ, ਤੁਹਾਨੂੰ ਪਤਾ ਹੀ ਆ ਵੀ ਬੋਰਡ ਦੀ ਕਲਾਸ ਆ, ਬੋਰਡ ਦੀ ਕਲਾਸ ਲਈ ਟੀਚਰ ਇੱਕ ਅਲੱਗ ਜ਼ਰੂਰੀ ਆ, ਅਤੇ ਬਾਕੀ ਫੋਰਥ, ਥਰਡ, ਸੈਕਿੰਡ ਅਤੇ ਫਸਟ ਦੋ ਦੋ ਕਲਾਸਾਂ ਨੂੰ ਵੀ ਜੇ ਇੱਕ ਇੱਕ ਟੀਚਰ ਪੜ੍ਹਾਵੇ ਤਾਂ ਉਰੇ ਮੇਰੇ ਹਿਸਾਬ ਨਾਲ ਤਾਂ ਚਾਰ ਟੀਚਰ ਚਾਹੀਦੇ ਹੀ ਚਾਹੀਦੇ ਆ।
ਮੇਰਾ ਨਾਮ ਹੈ ਜੀ ਸਰਦਾਰ ਰਘਵੀਰ ਸਿੰਘ, ਪਿੰਡ ਸ਼ਮਸ਼ਪੁਰ ਜੀ। ਸਾਡਾ ਪ੍ਰਾਇਮਰੀ ਸਕੂਲ ਹੈ, ਜਿਹਦੇ ਵਿੱਚ ਅੱਜ ਤੋਂ ਦੋ ਸਾਲ ਪਹਿਲਾਂ ਪਝੱਤਰ ਦੇ ਕਰੀਬ ਬੱਚੇ ਸੀਗੇ। ਟੀਚਰਾਂ ਦੀ ਨਾਕਾਮੀ ਨਾ ਹੋਣ ਕਰਕੇ ਅੱਜ ਉਰੇ ਪੰਜਾਹ ਦੇ ਕਰੀਬ ਬੱਚੇ ਰਹਿ ਗਏ ਆ ਜੀ। ਪਹਿਲਾਂ ਇੱਕ ਮੈਡਮ ਸੀਗੇ, ਉਹ ਆਪਣੀ ਕੱਚੀ ਬਦਲੀ ਕਰਾ ਕੇ ਜੀ ਆਪਣੇ ਫਾਜ਼ਿਲਕਾ ਤੋਂ ਸੀਗੇ, ਉੱਧਰ ਚਲੇ ਗਏ ਆ, ਤੇ ਦੂਜੇ ਇੱਕ ਟੀਚਰ ਹੋਰ ਸੀਗੇ ਸਾਡੇ ਦਿਵਾਲੇ ਤੋਂ ਜੀ, ਉਹ ਆਪਣੀ ਬਦਲੀ ਕਰਾ ਕੇ ਮਾਣੇਵਾਲ ਸਕੂਲ 'ਚ ਚਲੇ ਗਏ ਆ, ਤੇ ਸਾਡੇ ਸਕੂਲ ਵਿੱਚ ਅੱਜ ਕੋਈ ਵੀ ਪੱਕਾ ਟੀਚਰ ਨਹੀਂ ਹੈਗਾ ਜੀ, ਜਿਸ ਕਰਕੇ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਦੋ ਤੋਂ ਚਾਰ ਦਿਨ ਦੇ ਵਿੱਚ ਵਿੱਚ ਜ਼ਿਆਦਾ ਪੱਕੇ ਟੀਚਰ ਭੇਜੇ ਜਾਣ, ਨਹੀਂ ਤਾਂ ਫਿਰ ਅਸੀਂ ਮੋਰਚਾ ਸਰਕਾਰ ਦੇ ਖਿਲਾਫ ਸ਼ਹਿਰ ਦੇ ਵਿੱਚ ਜਾ ਕੇ ਰੋਡ ਤੇ ਖੋਲਾਂਗੇ ਜੀ। ਫਿਰ ਕੱਲ੍ਹ ਨੂੰ ਸਾਨੂੰ ਇਹ ਨਾ ਕਿ ਉਹ ਵੀ ਸਾਨੂੰ ਦੱਸਿਆ ਨਹੀਂ। ਇਸ ਕਰਕੇ ਅਸੀਂ ਬੇਨਤੀ ਫੇਰ ਕਰਦੇ ਹਾਂ ਦੁਬਾਰਾ ਵੀ ਸਾਡੇ ਸਕੂਲ 'ਚ ਜਲਦ ਤੋਂ ਜਲਦ ਦੋ ਟੀਚਰ ਭੇਜੇ ਜਾਣ, ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ। ਅਸੀਂ ਤਾਂ ਮਿਹਨਤ ਮਜ਼ਦੂਰੀ ਕਰਕੇ ਚਲੋ ਆਪਣਾ ਟਾਈਮ ਗੁਜ਼ਾਰ ਲਿਆ, ਪਰ ਅਸੀਂ ਆਪਣੇ ਬੱਚਿਆਂ ਨੂੰ ਦਿਹਾੜੀ ਜੋਤਾ ਨਹੀਂ ਕਰਨ ਲਾਉਣਾ, ਉਹਨਾਂ ਨੂੰ ਪੜ੍ਹਾ ਕੇ ਉਹਨਾਂ ਦਾ ਭਵਿੱਖ ਬਣਾਉਣਾ ਚਾਹੁੰਦੇ ਹਾਂ। ਇਸ ਕਰਕੇ ਸਾਡੇ ਸਕੂਲ ਵਿੱਚ ਜਲਦੀ ਤੋਂ ਜਲਦੀ ਦੋ ਟੀਚਰ ਭੇਜੇ ਜਾਣ ਜੀ।
ਨਾਮ ਅਮਰਜੀਤ ਸਿੰਘ ਹੈ ਜੀ, ਮੈਂ ਪਿੰਡ ਸ਼ਮਸਪੁਰ ਤੋਂ ਬੋਲ ਰਿਹਾ ਜੀ। ਅਸੀਂ ਬੇਨਤੀ ਕਰਦੇ ਹਾਂ ਗੌਰਮੈਂਟ ਨੂੰ ਵੀ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਤੋਂ ਦੋ ਸਾਲ ਪਹਿਲਾਂ ਤਕਰੀਬਨ ਪਝੱਤਰ ਸੱਤਰ ਪਝੱਤਰ ਅੱਸੀ ਬੱਚੇ ਪੜ੍ਹਦੇ ਸੀਗੇ, ਜਿਹੜੇ ਕਿ ਅੱਜ ਅਧਿਆਪਕਾਂ ਦੀ ਘਾਟ ਦੇ ਕਾਰਨ ਸਕੂਲ ਦੇ ਵਿੱਚ ਸਿਰਫ ਪੰਜਾਹ ਬੱਚੇ ਸਾਡੇ ਸਕੂਲ ਦੇ ਵਿੱਚ ਇਸ ਵੇਲੇ ਹਾਜ਼ਰ ਨੇ। ਸਾਡੇ ਕੋਲ ਕੋਈ ਵੀ ਅਧਿਆਪਕ ਨਹੀਂ ਰਿਹਾ। ਇਸ ਤੋਂ ਪਹਿਲਾਂ ਵੀ ਅੱਠ ਨੌ ਮਹੀਨੇ ਮੇਰੀ ਪੋਤਰੀ ਨੇ ਫ੍ਰੀ ਸੇਵਾ ਕਰਕੇ ਬੱਚਿਆਂ ਦੀ ਸੇਵਾ ਕੀਤੀ ਆ, ਪੜ੍ਹਾਉਂਦੀ ਰਹੀ ਆ, ਉਹਦੀ ਸ਼ਾਦੀ ਹੋ ਗਈ। ਇਸ ਕਰਕੇ ਸਾਡੇ ਸਕੂਲ ਵਿੱਚ ਅੱਜ ਕੋਈ ਵੀ ਬੱਚਾ ਨਹੀਂ ਹੈਗਾ। ਵੈਸੇ ਤਾਂ ਭਗਵੰਤ ਮਾਨ ਸਰਕਾਰ ਬਹੁਤ ਵਡਿਆਈਆਂ ਕਰਦੀ ਆ, ਅਸੀਂ ਇਹ ਕਰਦੇ ਸਮਾਰਟ ਸਕੂਲ ਬਣਾ ਦਿੱਤੇ, ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਇੱਥੇ ਸਮਾਰਟ ਸਕੂਲ ਤਾਂ ਕੀ, ਸਾਡੇ ਤਾਂ ਸਕੂਲ ਦੇ ਵਿੱਚ ਇੱਕ ਅਧਿਆਪਕ ਵੀ ਨਹੀਂ ਹੈਗਾ ਜਿਹੜਾ ਸਾਡੇ ਬੱਚਿਆਂ ਨੂੰ ਸਿੱਖਿਆ ਦੇ ਸਕੇ। ਅਸੀਂ ਮਜਬੂਰ ਹਾਂ ਇਸ ਸਕੂਲ ਨੂੰ ਬੰਦ ਕਰਨ ਲਈ। ਹਾਲਾਂਕਿ ਅਸੀਂ ਸਾਡੇ ਪਿੰਡ ਦਾ ਉਪਰਾਲਾ ਇਹ ਵੀ ਅਸੀਂ ਇਸ ਸਰਕਾਰੀ ਸਕੂਲ ਨੂੰ ਬੰਦ ਕਰਨ ਤੋਂ ਬਾਅਦ ਫਿਰ ਪ੍ਰਾਈਵੇਟ ਸਕੂਲ ਬਣਾ ਕੇ ਅਸੀਂ ਆਪਣੇ ਤੌਰ ਤੇ ਇਹਦੀ ਸੇਵਾ ਕਰਾਂਗੇ, ਜੋ ਵੀ ਸਾਤੋਂ ਸਰਿਆ ਅਸੀਂ ਕਰਾਂਗੇ, ਪਰ ਸਰਕਾਰ ਦੇ ਖਿਲਾਫ ਅਸੀਂ ਛੇਤੀ ਤੋਂ ਛੇਤੀ ਮੋਰਚਾ ਖੋਲ੍ਹਣ ਲਈ ਤਿਆਰ ਬਰ ਤਿਆਰ। ਸਾਰੇ ਨਗਰ ਨਿਵਾਸੀ, ਬੱਚਿਆਂ ਦੇ ਪੇਰੈਂਟਸ ਸਾਰੇ ਸਾਡੇ ਨਾਲ ਨੇ, ਜਿਨ੍ਹਾਂ ਨੇ ਇਹ ਸਕੂਲ ਖਾਤਰ ਇਹ ਜ਼ਮੀਨ ਦਾਨ ਕੀਤੀ ਆ, ਉਹ ਵੀ ਸਾਡੇ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡਾ ਬੜਾ ਹੌਸਲਾ ਕਰਕੇ ਇਹ ਪਰੰਪਰਾ ਨੂੰ ਚਲਾਇਆ ਸੀ। ਪਰ ਸਰਕਾਰ ਦੇ ਨਾਕਾਮ ਹੋਣ ਦੇ ਬਾਵਜੂਦ ਅਸੀਂ ਹੁਣ ਇਹ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਅਤੇ ਚੇਤਾਵਨੀ ਵੀ ਦਿੰਦੇ ਹਾਂ ਕਿ ਅਗਰ ਸਰਕਾਰ ਨੇ ਕੋਈ ਠੋਸ ਕਦਮ ਨਾ ਚੁੱਕਿਆ ਤਾਂ ਸਾਨੂੰ ਅੱਗੇ ਕੋਈ ਨਾ ਕੋਈ ਧਰਨਾ ਲਾਉਣ ਲਈ ਮਜਬੂਰ ਹੋਣਾ ਪਵੇਗਾ।
ਮੇਰਾ ਅਮਨਪ੍ਰੀਤ ਸਿੰਘ ਨਾਂ ਜੀ, ਈਟੀਟੀ ਟੀਚਰ ਹਾਂ ਜੀ ਮੈਂ। ਇਹ ਸੋਮਵਾਰ ਤੋਂ ਡੈਪੂਟੇਸ਼ਨ ਡਿਊਟੀ ਲੱਗੀ ਹੈ ਇੱਥੇ, ਅਤੇ ਇੱਕ ਦਿਨ ਮੇਰੀ ਡੈਪੂਟੇਸ਼ਨ ਮੰਨ ਲਓ ਇੱਥੇ ਮੈਂ ਬੱਚਿਆਂ ਨੂੰ ਪੜ੍ਹਾ ਰਿਹਾ ਅਤੇ ਮੇਰੀ ਨਾਲ ਬੀ ਐਲ ਓ ਡਿਊਟੀ ਵੀ ਆ, ਉਹਦੇ ਵਿੱਚ ਮੈਨੂੰ ਇੱਕ ਦਿਨ ਫਿਰ ਆਪਣੇ ਪਿੰਡ ਵਾਪਸ ਉੱਥੇ ਵੋਟਾਂ ਬਣਾਉਣ ਲਈ ਜਾਣਾ ਪੈਂਦਾ ਜੀ। ਤਕਰੀਬਨ ਮਤਲਬ ਤਿੰਨ ਦਿਨ ਹੋਏ ਨੇ ਮੈਨੂੰ ਇੱਥੇ।
ਕਿਵੇਂ ਦੇਖਦੇ ਹੋ ਵੀ ਸਮਾਰਟ ਸਕੂਲ ਤਾਂ ਸਰਕਾਰ ਨੇ ਬਣਾਤੇ ਨੇ, ਪਰ ਇੱਥੇ ਕੋਈ ਟੀਚਰ ਨਹੀਂ ਪਿਛਲੇ ਲੰਮੇ ਸਮੇਂ ਤੋਂ, ਦੋ ਸਾਲ ਤੋਂ?
ਹਾਂਜੀ, ਨਹੀਂ ਮੈਂ ਦੇਖਿਆ ਜੀ ਵੀ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਆ, ਪੁਰਾਣੇ ਅਧਿਆਪਕਾਂ ਨੇ ਮਿਹਨਤ ਵੀ ਕੀਤੀ ਹੋਈ ਆ, ਪੇਂਟਿੰਗਾਂ ਵਗੈਰਾ ਬਣਾਈਆਂ ਨੇ, ਬੱਚਿਆਂ ਦੀ ਗਿਣਤੀ ਵੀ ਕਾਫੀ ਸੀਗੀ, ਜਿ- ਜਿਵੇਂ ਸਾਡੇ ਸੈਂਟਰ ਸਕੂਲ ਦੇ ਵਿੱਚ ਹੀ ਪੈਂਦਾ ਇਹ ਸਕੂਲ। ਅਤੇ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਹੁਣ ਆਪਾਂ ਗਿਣਤੀ ਚੈੱਕ ਕਰਦੇ ਹਾਂ ਤਾਂ ਬਵੰਜਾ ਦੀ ਗਿਣਤੀ ਰਹਿ ਗਈ ਇੱਥੇ। ਪਹਿਲਾਂ ਮੰਨ ਲਓ ਸੱਠ ਪਲੱਸ, ਸੱਤਰ ਪਲੱਸ ਚੱਲਦੀ ਸੀ ਗਿਣਤੀ। ਉਹ ਟੀਚਰ ਦੀ ਕਮੀ ਘਾਟ ਹੋਣ ਕਰਕੇ ਹੀ ਬੱਚੇ ਇੱਥੋਂ ਹਟੇ ਹੋਏ ਨੇ ਜੀ।
ਬਿਲਡਿੰਗਾਂ ਨੂੰ ਤਾਂ ਆਪਾਂ ਸਮਾਰਟ ਕਹਿ ਸਕਦੇ ਹਾਂ ਵੀ ਸਮਾਰਟ ਬਣਾਤੇ ਸਕੂਲ, ਤੁਸੀਂ ਕਹਿੰਦੇ ਹੋ ਪੇਂਟਿੰਗ ਬਹੁਤ ਵਧੀਆ ਨੇ, ਬਹੁਤ ਵਧੀਆ ਬੋਰਡ ਲਗਾਏ ਗਏ ਨੇ, ਪਰ ਦੋ ਸਾਲ ਤੋਂ ਕੋਈ ਟੀਚਰ ਨਹੀਂ, ਇਹਨੂੰ ਸਮਾਰਟ ਕਿਹਾ ਜਾ ਸਕਦਾ?
ਨਹੀਂ ਜੀ, ਅਸਲ 'ਚ ਜੇ ਅਧਿਆਪਕ ਹੋਣਗੇ ਇੱਥੇ ਤਾਂ ਉਹ ਬਿਲਡਿੰਗ ਵੀ ਸਾਂਭ ਕਰ ਸਕਦੇ ਨੇ। ਜੇ ਬੱਚੇ ਇੱਥੋਂ ਹਟ ਕੇ ਜਾਣ ਲੱਗੇ ਤਾਂ ਬਿਲਡਿੰਗਾਂ ਦਾ ਵੀ ਕੋਈ ਫਾਇਦਾ ਨਹੀਂ, ਇੰਨਾ ਪੈਸਾ ਸਰਕਾਰ ਨੇ ਲਾਇਆ ਉਹਦਾ ਵੀ ਕੋਈ ਫਾਇਦਾ ਨਹੀਂ, ਚਾਹੇ ਦਾਨੀ ਸੱਜਣ ਨੇ ਦਿੱਤਾ, ਪਰ ਅਧਿਆਪਕ ਦੇ ਨਾਲ ਹੀ ਬੱਚੇ ਆਉਣਗੇ ਤੇ ਸਾਰਾ ਕੁਝ ਤਾਂ ਹੀ ਠੀਕ ਰਹਿ ਸਕਦਾ ਜੀ।
ਸਰ, ਜੇ ਗੱਲ ਕਰੀਏ ਕਿੰਨੇ ਟੀਚਰ ਦੀ ਰਿਕੁਆਇਰਮੈਂਟ ਆ ਤੇ ਕਿਹੜੀ ਕਿਹੜੀ ਕਲਾਸ ਇੱਥੇ ਜਿਹੜੀ ਹੈਗੀ ਆ ਚੱਲ ਰਹੀ ਆ?
ਇੱਥੇ ਜੀ ਘੱਟੋ ਘੱਟ ਮਤਲਬ ਆਪਾਂ ਅੱਠ ਕਲਾਸਾਂ ਨੇ, nursery, L K G, U K G ਤੇ ਪਹਿਲੀ ਤੋਂ ਪੰਜਵੀਂ ਤੱਕ ਅੱਠ ਕਲਾਸਾਂ ਹੈਗੀਆਂ ਨੇ, ਜਿਹਦੇ ਵਿੱਚ ਹੈੱਡ ਟੀਚਰ ਦੀ ਪੋਸਟ ਇੱਥੇ ਹੈਗੀ ਆ ਜੀ। ਤੇ ਉਹ ਤੋਂ ਇਲਾਵਾ ਵੀ ਜ਼ਿਆਦਾ ਨਹੀਂ ਤਾਂ ਦੋ ਟੀਚਰ ਤਾਂ ਦੇਣੇ ਚਾਹੀਦੇ ਨੇ ਜੀ ਹੋਰ, ਇੱਕ ਹੈੱਡ ਟੀਚਰ ਹੋ ਗਏ ਤੇ ਦੋ ਰੈਗੂਲਰ ਡਿਊਟੀ ਟੀਚਰ ਹੋ ਗਏ ਜੀ। ਤਿੰਨ ਕਲਾਸਾਂ, ਤਿੰਨ ਟੀਚਰ ਵੀ ਹੋਣਗੇ, ਤਿੰਨ ਟੀਚਰਾਂ ਨਾਲ ਵੀ ਬਹੁਤ ਵਧੀਆ ਸਕੂਲ ਬਹੁਤ ਵਧੀਆ ਚੱਲੂਗਾ ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।